ਵੇਖੋ, ਤੁਹਾਡੇ ਸਾਹਮਣੇ ਜੋ ਕੀਤਾ, ਕੋਈ ਨੋਟਿਸ ਨਹੀਂ ਮੈਨੂੰ ਦਿੱਤਾ ਕਿਸੇ ਕਿਸਮ ਦਾ ਵੀ, ਨਾ ਮੈਨੂੰ ਹੁਣ ਤੱਕ ਦੱਸਿਆ ਜਾ ਚੁੱਕਾ। ਮੈਂ 20 ਫੋਨ ਕਰ ਚੁੱਕਾ ਕਾਰਪੋਰੇਸ਼ਨ ਦੇ ਵਿੱਚ ਵੀ ਮੈਨੂੰ ਦੱਸਿਆ ਜਾਏ ਵੀ ਇਹ ਕਾਰਵਾਈ ਕਿਉਂ ਪਾਈ ਆ, ਕੋਈ ਮੈਨੂੰ ਨਹੀਂ ਦੱਸਿਆ ਗਿਆ ਹੁਣ ਤੱਕ। ਤੜਕੇ 4:30 ਵਜੇ ਕਾਰਵਾਈ ਪਾਉਣ ਦਾ ਮਤਲਬ ਕੋਈ ਨਹੀਂ, ਠੀਕ ਆ ਕਿ ਨਹੀਂ? ਇਹ ਜੋ ਵੀ ਹੋਇਆ ਧੱਕਾ ਹੋਇਆ, ਆਪੋਜੀਸ਼ਨ ਕਰਕੇ ਧੱਕਾ ਹੋਇਆ। ਸਰਕਾਰਾਂ ਪਰ ਇੱਥੋਂ ਤੱਕ ਨਹੀਂ ਆਉਂਦੀਆਂ ਨਿੱਜੀ ਲੈਣ ਨੂੰ, ਪਰ ਇਹਨਾਂ ਨੇ ਨਿੱਜੀ ਇਹ ਕਿਹੜੀ ਕੱਢੀ ਆ, ਬਿਲਕੁਲ ਇਲੀਗਲ।
ਕਿੰਨੀ ਪੁਰਾਣੀ ਬਿਲਡਿੰਗ ਹੈ?
ਇਹ 40 ਸਾਲ ਪੁਰਾਣੀ ਜੀ, ਵੈਸੇ ਤਾਂ ਸਾਨੂੰ 70 ਸਾਲ ਹੋ ਗਏ ਤੇ ਬਹਿੰਦਿਆਂ ਨੂੰ। ਪਹਿਲਾਂ ਕੱਚੀ।
ਕਾਰਨ ਕੀ ਰਿਹਾ, ਕਿਉਂ ਤੋੜਨਾ ਹੈ?
ਉਹ ਭਾਜੀ, ਇਹ ਦੱਸਣਗੇ, ਮੈਨੂੰ ਹੁਣ ਕੀ ਪਤਾ, ਇਹ ਤਾਂ ਉਹ ਦੱਸ ਸਕਦੇ ਆ।
ਨੋਟੀਫਿਕੇਸ਼ਨ ਤੁਹਾਨੂੰ?
ਕੋਈ ਨਾ, ਨਾ, ਕਿਸੇ ਕਿਸਮ ਦਾ ਨਹੀਂ, ਕੋਈ ਨੋਟਿਸ ਨਹੀਂ ਮੈਨੂੰ ਹੁਣ ਤੱਕ ਆਇਆ।
ਬਿਨਾਂ ਨੋਟਿਸ ਤੋਂ ਹੀ?
ਬਿਨਾਂ ਨੋਟਿਸ ਤੋਂ।
ਕਿੰਨੇ ਵਜੇ ਤੱਕ ਤੁਸੀਂ?
ਇਹ 4:30 ਵਜੇ ਤੜਕੇ। ਫਿਰ ਉਹ ਤੇ ਕਾਰਪੋਰੇਸ਼ਨ 10 ਦਿਨ ਨੋਟਿਸ ਦਿੱਤਾ ਤੇ ਕੋਈ ਕਿਸੇ ਕਿਸਮ ਦਾ ਵੀ। ਮੈਂ ਖੁਦ ਲਿਖ ਕੇ ਦੇ ਗਿਆ ਵੀ ਕੋਈ ਤੁਹਾਡੇ ਮੈਂ ਇਹ ਕਿਹਦੇ ਕਾਰਪੋਰੇਸ਼ਨ ਦੀ ਜਗ੍ਹਾ, ਮੈਂ ਕਿਹਾ ਮੈਨੂੰ ਸੱਦ ਲਿਓ, ਠੀਕ ਹੈ ਕਿ ਨਹੀਂ? ਵੇਖੋ, ਮੈਂ ਆਰਟੀਆਈ ਪਾ ਕੇ ਅੰਦਰੋਂ ਰਿਕਾਰਡ ਕਢਾਇਆ ਸਾਰਾ, ਕਢਾ ਕੇ ਦੇ ਗਏ ਆ ਵੀ ਆਹ ਵੇਖੋ, ਤੁਹਾਡੀ ਨਹੀਂ ਹੈਗੀ, ਇਹ ਕਿਸੇ ਹੋਰ ਦੀ ਜਗ੍ਹਾ ਸੀ, ਉਹਦੇ ਕਿਰਾਏਦਾਰ ਆ। ਫਿਰ ਵੇਖੋ।
ਕੀ ਚੱਲਦਾ ਕੀ, ਬਣਿਆ ਕੀ ਹੋਇਆ ਸੀ?
ਇਹ ਟਰਾਂਸਪੋਰਟ ਆ ਮੇਰੀ, ਟਰਾਂਸਪੋਰਟ ਦਾ ਕੰਮ ਆ ਮੇਰਾ ਇੱਥੇ। ਅੱਜ ਦਾ ਤੋਂ ਛੱਤਾਂ ਕਿ ਮੀਂਹ ਜ਼ਿਆਦਾ ਸੀ ਤੇ ਛੱਤਾਂ ਚੋਣ ਲੱਗ ਪਈਆਂ, ਪਾਣੀ ਜ਼ਿਆਦਾ ਹੋਇਆ, ਉਹ ਮੈਂ ਉਹ ਕਰਾਉਣ ਡਿਆ ਕੰਮ ਸਾਰੇ। ਇਹ ਵੀ ਕੋਈ ਗੁਨਾਹ ਹੋ ਗਿਆ, ਦੱਸੋ ਚਲੋ।
ਮਤਲਬ ਬਿਜਲੀ ਦਾ ਬਿੱਲ ਵੀ ਤੁਹਾਡੇ ਨਾਂ ਤੇ?
ਸਭ ਕੁਝ ਸਾਡੇ ਨਾਂ, ਮੀਟਰ ਬਿਜਲੀ ਦਾ ਕੀ, ਟੈਲੀਫੋਨਾਂ ਦੇ ਕੀ, ਪਾਣੀ ਦਾ ਕੀ, ਸਾਰਾ ਕੁਝ ਮੇਰੇ ਨਾਂ, ਮੇਰੇ ਬੇਟੇ ਦੇ ਨਾਂ।
ਬਿਨਾਂ ਦੱਸੇ ਹੀ ਇਸ ਤਰ੍ਹਾਂ ਕਾਰਵਾਈ ਕੀਤੀ ਤੁਸੀਂ, ਹੁਣ ਕੁਝ ਅੱਗੇ ਕੀ ਮੰਗ ਕਰਦੇ ਹੋ?
ਅਸੀਂ ਤੇ ਹਾਈ ਕੋਰਟ 'ਚ ਵੀ ਜਾਵਾਂਗੇ ਔਰ ਕਾਰਪੋਰੇਸ਼ਨ ਨੂੰ ਵੀ ਘੇਰਾਂਗੇ ਵੀ ਸਾਨੂੰ ਦੱਸਿਆ ਜਾਏ ਵੀ ਢਾਇਆ ਤੇ ਕਿਉਂ ਢਾਇਆ।
ਮੇਰਾ ਭਾਈ ਕਵਲਜੀਤ ਸਿੰਘ।
ਕੀ ਗੱਲਬਾਤ ਕੀ ਹੋਈ ਹੈ?
ਗੱਲ ਇਹ ਆ ਕਿ ਇਹ ਸ਼ੈਲਿੰਦਰ ਸਿੰਘ ਸ਼ੈਲੀ ਸਨ ਆਫ ਸਰਦਾਰ ਅਮਰੀਕ ਸਿੰਘ ਆਪਣੇ ਮਹੰਤ ਲਛਮਣ ਦਾਸ ਤੇ ਇਹਨਾਂ ਨੇ ਜਗ੍ਹਾ ਲੈ ਕੇ ਬਣਾ ਰਹੀ ਆ ਔਰ ਇਹਨਾਂ ਨੇ ਸਾਨੂੰ ਕੌਨਫੀਡੈਂਸ ਲਿਆਂਦਾ ਵੀ ਅਸੀਂ ਦੋ ਮੰਜ਼ਿਲਾਂ ਬਣਾਉਣੀ ਆ ਤੇ ਇਹਨਾਂ ਨੇ ਪੰਜ ਮੰਜ਼ਿਲਾਂ ਬਣਾਈ ਆ। ਪੰਜ ਮੰਜ਼ਿਲਾਂ ਬਣਾਉਣ ਦੇ ਬਾਅਦ ਸਾਡੀਆਂ ਜਿਹੜੀਆਂ ਘਰਾਂ ਦੇ ਵਿੱਚ ਕਰੈਕ ਆ ਗਏ, ਪਾੜ ਗਏ ਆ। ਹਾਂਜੀ, ਆਪਾਂ ਕਾਰਪੋਰੇਸ਼ਨ ਦੇ ਵਿੱਚ ਐਪਲੀਕੇਸ਼ਨ ਕਮ ਸੇ ਕਮ 15-20 ਵਾਰੀ ਦੇ ਚੁੱਕੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਉੱਥੇ ਕਾਰਪੋਰੇਸ਼ਨ ਦੇ ਵਿੱਚ। ਪੂਰੇ ਮਹੱਲੇ ਵੱਲੋਂ ਸਾਡੀਆਂ ਗਵਾਹੀਆਂ ਵਾ, ਕੋਈ ਸਾਈਨ ਦਿੱਤੇ ਆ ਸਾਰੇ, ਨਹੀਂ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਇਹ ਆਪਣਾ ਅਫਸਰਾਂ ਨਾਲ ਰਲੇ ਆ ਤੇ ਸਾਡੀ ਚੱਲਦੀ ਨਹੀਂ ਪਈ, ਸਿੱਧੀ ਗੱਲ। ਹਾਂਜੀ।
ਜਿਹੜੀ ਬਿਲਡਿੰਗ ਤੋੜੀ ਗਈ ਹੈ ਤੇ
ਇਹ ਬਿਲਡਿੰਗ ਤੋੜੀ ਗਈ ਹੈ, ਆਪਣਾ ਇਹਨਾਂ ਦੀ ਸ਼ਹਿ ਦੇ ਨਾਲ ਤੋੜੀ ਗਈ ਹੈ ਜੀ, ਸਿੱਧੀ ਗੱਲ ਹੈਗੀ ਆ। ਕਾਰਪੋਰੇਸ਼ਨ ਸ਼ਹਿ ਨਾਲ।
ਇਹ ਸਿਰਫ ਲਾਗ ਡਾਟ ਨਾਲ ਤੋੜੀ ਗਈ ਆ, ਹੋਰ ਕੁਝ ਨਹੀਂ।
ਪੁਰਾਣੀ ਬਿਲਡਿੰਗ ਬਣੀ ਹੈ ਜੀ, ਇਹ 30 40 ਸਾਲ ਪੁਰਾਣੀ।
ਪੁਰਾਣੀ ਬਿਲਡਿੰਗ ਆ, ਮਹੰਤਾਂ ਦੀ ਜਗ੍ਹਾ, ਇਹ ਮਹੰਤਾਂ ਦੀ ਜਗ੍ਹਾ, ਕਾਰਪੋਰੇਸ਼ਨ ਦੀ ਜਗ੍ਹਾ ਨਹੀਂ ਹੈਗੀ। ਜੇ ਕਾਰਪੋਰੇਸ਼ਨ ਦੀ ਹੋਵੇ।
ਪਰ ਇਹਦਾ ਟਰਾਂਸਪੋਰਟ ਦਾ ਕੰਮ ਕੀਤਾ ਜਾਂਦਾ ਹੈ?
ਹਾਂਜੀ, ਟਰਾਂਸਪੋਰਟ ਦਾ ਕੰਮ, ਹਾਂਜੀ। ਇਹਨਾਂ ਦਾ ਅੱਜ ਦਾ ਨਹੀਂ ਹੈਗਾ, ਕਮ ਸੇ ਕਮ 50 60 ਸਾਲ ਤੋਂ ਹੈਗਾ ਕੰਮ ਇਹਨਾਂ ਦਾ।
ਟਰਾਂਸਪੋਰਟ ਦਾ ਦਫ਼ਤਰ ਸੀਗਾ।
ਕਾਉਂਸਲਰ ਆਫਿਸ ਸੀਗਾ ਇਹਨਾਂ ਦਾ ਜੀ।
ਹਾਂਜੀ।
ਕੀ ਲੱਗਦਾ ਹੈ ਕਿ ਜਾਣਬੁੱਝ ਕੇ ਕੀਤਾ ਗਿਆ ਸਾਰਾ ਕੁਝ?
ਬਿਲਕੁਲ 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 ਜਾਣ ਬੁੱਝ ਕੇ।
ਇਹ ਸਰੇਆਮ ਜਾਣ ਬੁੱਝ ਕੇ ਕੀਤਾ।
ਕਿਹੜਾ ਏਰੀਆ ਹੈ?
ਇਹ ਆਪਣਾ ਘਿਓ ਮੰਡੀ, ਘਿਓ ਮੰਡੀ ਚੌਂਕ, ਹਾਂਜੀ।
ਘਿਓ ਮੰਡੀ ਚੌਂਕ।
ਕਿੰਨੇ ਬਿਨਾਂ ਨੋਟਿਸ ਤੋਂ ਹੀ ਸਾਰਾ ਕੁਝ ਕਰ?
ਬਿਲਕੁਲ, ਕੋਈ ਨੋਟਿਸ ਨਹੀਂ ਦਿੱਤਾ ਇਹਨਾਂ ਨੇ।
ਦੇਖੋ ਜੀ, ਜਿਹੜੀ ਰਿਹਾਇਸ਼ੀ ਏਰੀਆ 'ਚ ਪੰਜ ਮੰਜ਼ਿਲਾ ਬਿਲਡਿੰਗ ਬਣੀ ਆ, ਜਿੰਨਾ ਕਰਕੇ 6 ਘਰ ਨੁਕਸਾਨੇ ਗਏ ਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ।
ਦੇਖੋ ਜੀ,
ਉਹਨੂੰ ਤਿੰਨ ਵਾਰ ਸੀਲ ਕੀਤਾ ਗਿਆ ਵਾ ਤੇ ਹਰ ਵਾਰ ਉਹਦੀ ਸੀਲ ਤੋੜ ਕੇ ਉਹਦੇ ਕੰਮ ਜਾਰੀ ਆ।
ਹਾਂਜੀ।
ਅੱਜ ਵੀ ਅਜੇ ਤੱਕ ਉਹਦਾ ਕੰਮ ਜਾਰੀ ਆ ਜੀ, ਖੁੱਲ੍ਹੇਆਮ ਕੰਮ ਚੱਲਦਾ ਪਿਆ ਵਾ। ਤੇ ਜਿਹੜੀ ਬਿਲਡਿੰਗ ਇਹ ਇੱਕ ਮੰਜ਼ਿਲਾ ਵੀ ਨਹੀਂ ਹੈਗੀ, ਗਰਾਊਂਡ ਫਲੋਰ ਹੈਗਾ ਵਾ, ਜਿੱਥੇ ਕੋਈ ਕੰਮ ਧੰਮ ਨਹੀਂ ਜਿੱਥੇ ਚੱਲਣ ਡਿਆ, ਸਿਰਫ ਇੱਕ ਆਫਿਸ ਹੈਗਾ ਵਾ, ਉਹਨੂੰ ਆ ਕੇ ਰਾਤ ਢਾਹ ਜਾਂਦੇ ਆ 4 ਵਜੇ, 5 ਵਜੇ।
9 ਤਰੀਕ ਨੂੰ ਫਾਈਲ ਤੋੜੀ ਆ।
ਤੇ ਇਹ ਕਿਹੜੀ ਕਿੱਥੇ ਦੀ ਨਾਇਨਸਾਫੀ ਹੈ? ਸਾਡੇ ਘਰ ਟੁੱਟ ਗਏ, ਉਹਦਾ ਕੋਈ ਜ਼ਿੰਮੇਵਾਰ ਨਹੀਂ ਆ।
ਰਾਤੀ ਰਾਤੀ 12 12 ਦਾ ਕੰਮ ਚੱਲਦਾ।
ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਬਿਲਡਿੰਗ ਬਣਨ ਡਈ ਆ, ਸਾਡਾ ਸੁੱਖ ਸ਼ਾਂਤੀ ਸਾਰਾ ਖੋਹ ਲਿਆ ਵਾ, ਸਾਡੇ ਘਰ ਟੁੱਟ ਗਏ ਆ, ਨਵੇਂ ਬਣਾਏ ਘਰ।
ਇੱਕ ਉਹਦਾ
ਕੌਣ ਆਇਆ ਸੀ ਤੋੜਨ ਵਾਸਤੇ?
ਇਹ ਜੀ ਐਮਟੀਪੀ ਡਿਪਾਰਟਮੈਂਟ ਆਇਆ ਸੀਗਾ ਜੀ ਕਾਰਪੋਰੇਸ਼ਨ ਤੋਂ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਆ ਜਿਹੜੇ ਆਹ ਘਰ ਟੁੱਟੇ ਆ, ਇਹਨਾਂ ਦੀ ਪੰਜ ਮੰਜ਼ਿਲਾ ਬਿਲਡਿੰਗ ਵੀ ਢਾਈ ਜਾਵੇ।
ਹਾਂਜੀ, ਬਿਲਕੁਲ।
ਇਹ ਉਹਨਾਂ ਦੀ ਪੰਜ ਮੰਜ਼ਿਲਾ ਬਿਲਡਿੰਗ ਢਾਈ ਜਾਵੇ ਪਹਿਲਾਂ। ਇੱਧਰ ਕਿਸ ਬੇਸ ਤੇ ਆਏ ਆ? ਕੀ ਨੋਟਿਸ ਹੈਗਾ ਵਾ? ਕੀ ਕਾਰਵਾਈ ਹੈ ਇਹਦੀ? ਕਿਹੜੇ ਕਾਗਜ਼ ਆ? ਸਾਰੇ ਕਾਗਜ਼ ਸਾਡੇ ਕੋਲ ਹੈਗੇ ਇਹਨਾਂ ਦੇ, ਇੱਕ ਇੱਕ ਕਾਗਜ਼ ਮੌਜੂਦ ਹੈਗਾ ਵਾ ਉਹਨਾਂ।
ਐਨਓਸੀ ਨਹੀਂ ਹੈਗੀ ਇਹਨਾਂ ਕੋਲ ਕੋਈ ਆਪਣਾ।
ਸ਼ੈਲਿੰਦਰ ਸਿੰਘ ਸ਼ੈਲੀ।
ਤੁਸੀਂ ਇਹ ਦੱਸੋ ਕਿ ਬਿਨਾਂ ਨੋਟਿਸ ਤੋਂ ਹੀ ਤੋੜੀ ਗਈ ਹੈ?
ਹਾਂਜੀ, ਬਿਲਕੁਲ, ਹਾਂਜੀ।
ਹਾਂਜੀ ਹਾਂਜੀ, ਬਿਨਾਂ ਨੋਟਿਸ ਤੋਂ, ਬਿਨਾਂ ਇਨਫੋਰਮੇਸ਼ਨ ਤੋਂ।
ਜਿਹੜੀ ਸ਼ਲਿੰਦਰ ਸਿੰਘ ਸ਼ੈਲੀ ਦੀ ਬਿਲਡਿੰਗ ਆ, ਨਾ ਹੋਰ ਕੋਈ ਐਨਓਸੀ ਆ, ਨਾ ਸੀਐਲਯੂ ਆ, ਨਾ ਐਨਓਸੀ ਆ, ਕੋਈ ਚੀਜ਼ ਨਹੀਂ ਹੈਗੀ। ਨਕਸ਼ਾ ਨਕਸ਼ਾ ਵੀ ਨਹੀਂ ਹੈਗਾ, ਕੋਈ ਨਕਸ਼ਾ ਨਹੀਂ, ਕੋਈ ਨਹੀਂ।
ਅਸੀਂ ਆਰਟੀਆਈ ਦਾ ਕਢਾ ਲਈਏ, ਕੋਈ ਕਾਗਜ਼ ਨਹੀਂ ਆ।
ਸਾਡੇ ਕੋਲ ਸਾਰੇ ਕਾਗਜ਼ ਹੈਗੇ, ਅਸੀਂ ਕਾਰਪੋਰੇਸ਼ਨ ਦਿੱਤੇ ਆ। ਆਪਾਂ ਹਾਈ ਕੋਰਟ ਦੇ ਵਿੱਚ ਵੀ, ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਜੀ, ਬਿਲਕੁਲ।
ਸ਼ੈਲਿੰਦਰ ਸਿੰਘ ਸ਼ੈਲੀ ਕੋਲ ਇੱਕ ਵੀ ਕਾਗਜ਼ ਨਹੀਂ ਹੈਗਾ।
ਹਾਂਜੀ
ਹਾਂਜੀ ਸਰ, ਕੀ ਮਾਮਲਾ, ਕਿੱਥੋਂ ਦਾ ਮਾਮਲਾ ਹੈ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਤੇ?
ਇਹ ਜੀ ਘਿਓ ਮੰਡੀ ਚੌਂਕ ਵਿਖੇ ਇੱਕ ਨਜਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ, ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਉਹ ਖੜੇ ਸੀ, ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਂਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਹੈ ਉੱਥੇ ਖੋਹ ਲਿਆ ਤੇ ਮੇਰੇ ਨਾਲ ਮਿਸਬਿਹੇਵ ਕੀਤਾ ਆ। ਤੇ ਜੋ ਵੀ ਇਹ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਹਾਂ ਕਿ ਇੱਥੇ ਕੀ ਹੋਇਆ ਤੇ ਕੀ ਉਹਦੇ ਕਾਰਨ ਸੀ, ਸਾਰਾ ਕੁਝ ਬਰੀਕੀ ਨਾਲ ਇਹਦੀ ਜਾਂਚ ਕਰਾਂਗੇ ਜੀ।
ਪਰ ਇਹ ਟਰਾਂਸਪੋਰਟ ਵਾਲੇ ਉਹ ਕਹਿੰਦੇ ਕਿ ਸਾਡੇ ਦੁਕਾਨ ਦੀ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ, ਅਸੀਂ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੰਗਾਮਾ ਕੀਤਾ ਗਿਆ।
ਬਿਲਕੁਲ ਜੀ, ਜੋ ਵੀ ਆ ਦੋਨਾਂ ਪਾਰਟੀਆਂ ਕੋਲ ਕੰਪਲੇਂਟ ਲੈ ਕੇ ਉਹਦੀ ਬਰੀਕੀ ਨਾਲ ਜਾਂਚ ਕਰਾਂਗੇ, ਸਾਰੀ ਇਹਦੀ ਪੜਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਹੈ ਤੇ ਕੀ ਚੀਜ਼ ਜਿਹੜੀ ਹੈ ਗਲਤ ਜਿਹੜੀ ਆ ਇਹ ਕੀਤੀ ਜਾ ਰਹੀ ਹੈ।
ਪਰ ਉਹਨਾਂ ਦਾ ਮੌਕੇ ਤੇ ਆ ਕੇ ਵੀਡੀਓ ਬਣਾਉਣਾ ਕੀ ਜਾਇਜ਼ ਸੀ?
ਦੇਖੋ ਜੀ, ਪਹਿਲਾਂ ਦੇਖਾਂਗੇ ਬਣਾ ਰਹੇ ਸੀ, ਨਹੀਂ ਬਣਾ ਰਹੇ ਸੀ, ਸਾਰੀ ਗੱਲ ਦੀ ਘੋਖ ਕਰਾਂਗੇ।
ਵੇਖੋ, ਤੁਹਾਡੇ ਸਾਹਮਣੇ ਜੋ ਕੀਤਾ, ਕੋਈ ਨੋਟਿਸ ਨਹੀਂ ਮੈਨੂੰ ਦਿੱਤਾ ਕਿਸੇ ਕਿਸਮ ਦਾ ਵੀ, ਨਾ ਮੈਨੂੰ ਹੁਣ ਤੱਕ ਦੱਸਿਆ ਜਾ ਚੁੱਕਾ। ਮੈਂ 20 ਫੋਨ ਕਰ ਚੁੱਕਾ ਕਾਰਪੋਰੇਸ਼ਨ ਦੇ ਵਿੱਚ ਵੀ ਮੈਨੂੰ ਦੱਸਿਆ ਜਾਏ ਵੀ ਇਹ ਕਾਰਵਾਈ ਕਿਉਂ ਪਾਈ ਆ, ਕੋਈ ਮੈਨੂੰ ਨਹੀਂ ਦੱਸਿਆ ਗਿਆ ਹੁਣ ਤੱਕ। ਤੜਕੇ 4:30 ਵਜੇ ਕਾਰਵਾਈ ਪਾਉਣ ਦਾ ਮਤਲਬ ਕੋਈ ਨਹੀਂ, ਠੀਕ ਆ ਕਿ ਨਹੀਂ? ਇਹ ਜੋ ਵੀ ਹੋਇਆ ਧੱਕਾ ਹੋਇਆ, ਆਪੋਜੀਸ਼ਨ ਕਰਕੇ ਧੱਕਾ ਹੋਇਆ। ਸਰਕਾਰਾਂ ਪਰ ਇੱਥੋਂ ਤੱਕ ਨਹੀਂ ਆਉਂਦੀਆਂ ਨਿੱਜੀ ਲੈਣ ਨੂੰ, ਪਰ ਇਹਨਾਂ ਨੇ ਨਿੱਜੀ ਇਹ ਕਿਹੜੀ ਕੱਢੀ ਆ, ਬਿਲਕੁਲ ਇਲੀਗਲ।
ਕਿੰਨੀ ਪੁਰਾਣੀ ਬਿਲਡਿੰਗ ਹੈ?
ਇਹ 40 ਸਾਲ ਪੁਰਾਣੀ ਜੀ, ਵੈਸੇ ਤਾਂ ਸਾਨੂੰ 70 ਸਾਲ ਹੋ ਗਏ ਤੇ ਬਹਿੰਦਿਆਂ ਨੂੰ। ਪਹਿਲਾਂ ਕੱਚੀ।
ਕਾਰਨ ਕੀ ਰਿਹਾ, ਕਿਉਂ ਤੋੜਨਾ ਹੈ?
ਉਹ ਭਾਜੀ, ਉਹ ਦੱਸਣਗੇ, ਮੈਨੂੰ ਹੁਣ ਕੀ ਪਤਾ, ਇਹ ਤਾਂ ਉਹ ਦੱਸ ਸਕਦੇ ਆ।
ਨੋਟੀਫਿਕੇਸ਼ਨ ਤੁਹਾਨੂੰ?
ਕੋਈ ਨਾ, ਨਾ, ਕਿਸੇ ਕਿਸਮ ਦਾ ਨਹੀਂ, ਕੋਈ ਨੋਟਿਸ ਨਹੀਂ ਮੈਨੂੰ ਹੁਣ ਤੱਕ ਆਇਆ।
ਬਿਨਾਂ ਨੋਟਿਸ ਤੋਂ ਹੀ?
ਬਿਨਾਂ ਨੋਟਿਸ ਤੋਂ।
ਕਿੰਨੇ ਵਜੇ ਤੱਕ ਤੁਸੀਂ?
ਇਹ 4:30 ਵਜੇ ਤੜਕੇ। ਫਿਰ ਉਹ ਤੇ ਕਾਰਪੋਰੇਸ਼ਨ 10 ਦਿਨ ਨੋਟਿਸ ਦਿੱਤਾ ਤੇ ਕੋਈ ਕਿਸੇ ਕਿਸਮ ਦਾ ਵੀ। ਮੈਂ ਖੁਦ ਲਿਖ ਕੇ ਦੇ ਗਿਆ ਵੀ ਕੋਈ ਤੁਹਾਡੇ, ਮੈਂ ਇਹ ਕਹਿੰਦੇ ਕਾਰਪੋਰੇਸ਼ਨ ਦੀ ਜਗ੍ਹਾ, ਮੈਂ ਕਿਹਾ ਮੈਨੂੰ ਸੱਦ ਲਿਓ, ਠੀਕ ਆ ਕਿ ਨਹੀਂ? ਵੇਖੋ, ਮੈਂ ਆਰਟੀਆਈ ਪਾ ਕੇ ਅੰਦਰੋਂ ਰਿਕਾਰਡ ਕਢਾਇਆ ਸਾਰਾ, ਕਢਾ ਕੇ ਦੇ ਗਏ ਆ ਵੀ ਆਹ ਵੇਖੋ, ਤੁਹਾਡੀ ਨਹੀਂ ਹੈਗੀ, ਇਹ ਕਿਸੇ ਹੋਰ ਦੀ ਜਗ੍ਹਾ ਸੀ, ਉਹਦੇ ਕਿਰਾਏਦਾਰ ਆ। ਫਿਰ ਵੇਖੋ।
ਕੀ ਚੱਲਦਾ ਕੀ, ਬਣਿਆ ਕੀ ਹੋਇਆ ਸੀ?
ਇਹ ਟਰਾਂਸਪੋਰਟ ਆ ਮੇਰੀ, ਟਰਾਂਸਪੋਰਟ ਦਾ ਕੰਮ ਆ ਮੇਰਾ ਇੱਥੇ। ਅੱਜ ਦਾ ਤਾਂ ਛੱਤਾਂ ਕਿ ਮੀਂਹ ਜ਼ਿਆਦਾ ਸੀ ਤੇ ਛੱਤਾਂ ਚੋਣ ਲੱਗ ਪਈਆਂ, ਪਾਣੀ ਜ਼ਿਆਦਾ ਹੋਇਆ, ਉਹ ਮੈਂ ਉਹ ਕਰਾਉਣ ਡਿਆ ਕੰਮ ਸਾਰੇ। ਇਹ ਵੀ ਕੋਈ ਗੁਨਾਹ ਹੋ ਗਿਆ, ਦੱਸੋ ਚਲੋ।
ਮਤਲਬ ਬਿਜਲੀ ਦਾ ਬਿੱਲ ਵੀ ਤੁਹਾਡੇ ਨਾਂ ਤੇ?
ਸਭ ਕੁਝ ਸਾਡੇ ਨਾਂ, ਮੀਟਰ ਬਿਜਲੀ ਦਾ ਕੀ, ਟੈਲੀਫੋਨਾਂ ਦੇ ਕੀ, ਪਾਣੀ ਦਾ ਕੀ, ਸਾਰਾ ਕੁਝ ਮੇਰੇ ਨਾਂ, ਮੇਰੇ ਬੇਟੇ ਦੇ ਨਾਂ।
ਬਿਨਾਂ ਦੱਸੇ ਹੀ ਇਸ ਤਰ੍ਹਾਂ ਕਾਰਵਾਈ ਕੀਤੀ ਤੁਸੀਂ, ਹੁਣ ਕੁਝ ਅੱਗੇ ਕੀ ਮੰਗ ਕਰਦੇ ਹੋ?
ਅਸੀਂ ਤੇ ਹਾਈ ਕੋਰਟ 'ਚ ਵੀ ਜਾਵਾਂਗੇ ਔਰ ਕਾਰਪੋਰੇਸ਼ਨ ਨੂੰ ਵੀ ਘੇਰਾਂਗੇ ਵੀ ਸਾਨੂੰ ਦੱਸਿਆ ਜਾਏ ਵੀ ਢਾਇਆ ਤੇ ਕਿਉਂ ਢਾਇਆ।
ਮੇਰਾ ਭਾਈ ਕਵਲਜੀਤ ਸਿੰਘ।
ਕੀ ਗੱਲਬਾਤ ਕੀ ਹੋਈ ਹੈ?
ਗੱਲ ਇਹ ਆ ਕਿ ਇਹ ਛਲਿੰਦਰ ਸਿੰਘ ਸ਼ੈਲੀ ਸਨ of Amrik Singh ਆਪਣੇ ਮਹੰਤ ਲਛਮਣ ਦਾਸ ਤੇ ਇਹਨਾਂ ਨੇ ਜਗ੍ਹਾ ਲੈ ਕੇ ਬਣਾ ਰਹੀ ਆ ਔਰ ਇਹਨਾਂ ਨੇ ਸਾਨੂੰ ਕੌਨਫੀਡੈਂਸ ਲਿਆਂਦਾ ਵੀ ਅਸੀਂ ਦੋ ਮੰਜ਼ਿਲਾਂ ਬਣਾਉਣੀ ਆ ਤੇ ਇਹਨਾਂ ਨੇ ਪੰਜ ਮੰਜ਼ਿਲਾਂ ਬਣਾਈ ਆ। ਪੰਜ ਮੰਜ਼ਿਲਾਂ ਬਣਾਉਣ ਦੇ ਬਾਅਦ ਸਾਡੀਆਂ ਜਿਹੜੀਆਂ ਘਰਾਂ ਦੇ ਵਿੱਚ ਕਰੈਕ ਆ ਗਏ, ਪਾੜ ਗਏ ਆ। ਹਾਂਜੀ, ਆਪਾਂ ਕਾਰਪੋਰੇਸ਼ਨ ਦੇ ਵਿੱਚ ਐਪਲੀਕੇਸ਼ਨ ਕਮ ਸੇ ਕਮ 15-20 ਵਾਰੀ ਦੇ ਚੁੱਕੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਉੱਥੇ ਕਾਰਪੋਰੇਸ਼ਨ ਦੇ ਪੂਰੇ ਮਹੱਲੇ ਵੱਲੋਂ ਸਾਡੀਆਂ ਗਵਾਹੀਆਂ ਆ, ਕੋਈ ਸਾਈਨ ਦਿੱਤੇ ਆ ਸਾਰੇ, ਨਹੀਂ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਇਹ ਆਪਣਾ ਅਫਸਰਾਂ ਨਾਲ ਰਲੇ ਆ ਤੇ ਸਾਡੀ ਚੱਲਦੀ ਨਹੀਂ ਪਈ, ਸਿੱਧੀ ਗੱਲ।
ਮਹੱਲੇ ਵੱਲੋਂ?
ਹਾਂਜੀ।
ਜਿਹੜੀ ਬਿਲਡਿੰਗ ਤੋੜੀ ਗਈ ਹੈ?
ਇਹ ਬਿਲਡਿੰਗ ਤੋੜੀ ਗਈ ਹੈ, ਆਪਣਾ ਇਹਨਾਂ ਦੀ ਸ਼ਹਿ ਦੇ ਨਾਲ ਤੋੜੀ ਗਈ ਹੈ ਜੀ, ਸਿੱਧੀ ਗੱਲ ਹੈਗੀ ਆ। ਕਾਰਪੋਰੇਸ਼ਨ ਸ਼ਹਿ ਨਾਲ।
ਇਹ ਸਿਰਫ ਲਾਗ ਡਾਟ ਨਾਲ ਤੋੜੀ ਗਈ ਆ, ਹੋਰ ਕੁਝ ਨਹੀਂ।
ਪੁਰਾਣੀ ਬਿਲਡਿੰਗ ਬਣੀ ਹੈ ਜੀ।
ਪੁਰਾਣੀ ਬਿਲਡਿੰਗ ਮਹੰਤਾਂ ਦੀ ਜਗ੍ਹਾ, ਇਹ ਮਹੰਤਾਂ ਦੀ ਜਗ੍ਹਾ, ਕਾਰਪੋਰੇਸ਼ਨ ਦੀ ਜਗ੍ਹਾ ਨਹੀਂ ਹੈਗੀ।
ਇਹ 30-40 ਸਾਲ
ਜੇ ਕਾਰਪੋਰੇਸ਼ਨ ਦੀ ਹੋਵੇ।
ਟਰਾਂਸਪੋਰਟ ਦਾ ਕੰਮ ਕੀਤਾ ਜਾਂਦਾ?
ਹਾਂਜੀ, ਟਰਾਂਸਪੋਰਟ ਦਾ ਕੰਮ, ਹਾਂਜੀ।
ਟਰਾਂਸਪੋਰਟ ਦਾ।
ਇਹਨਾਂ ਦਾ ਅੱਜ ਦਾ ਨਹੀਂ ਹੈਗਾ, ਕਮ ਸੇ ਕਮ 50-60 ਸਾਲ ਤੋਂ ਹੈਗਾ ਕੰਮ ਇਹਨਾਂ ਦਾ।
ਕੌਂਸਲਰ ਆਫਿਸ ਸੀਗਾ ਇਹਨਾਂ ਦਾ।
ਹਾਂਜੀ।
ਕੀ ਲੱਗਦਾ ਹੈ ਕਿ ਜਾਣਬੁੱਝ ਕੇ ਕੀਤਾ ਗਿਆ ਸਾਰਾ ਕੁਝ?
ਬਿਲਕੁਲ।
ਇਹ ਸਰੇਆਮ ਜਾਣ ਬੁੱਝ ਕੇ।
ਬਿਲਕੁਲ ਜਾਣ ਬੁੱਝ ਕੇ।
ਕਿਹੜਾ ਏਰੀਆ ਹੈ?
ਇਹ ਆਪਣਾ ਘਿਓ ਮੰਡੀ, ਘਿਓ ਮੰਡੀ ਚੌਂਕ, ਹਾਂਜੀ।
ਬਿਨਾਂ ਨੋਟਿਸ ਤੋਂ ਹੀ ਸਾਰਾ ਕੁਝ?
ਬਿਲਕੁਲ, ਕੋਈ ਨੋਟਿਸ ਨਹੀਂ ਦਿੱਤਾ ਇਹਨਾਂ ਨੇ।
ਦੇਖੋ ਜੀ, ਜਿਹੜੀ ਰਿਹਾਇਸ਼ੀ ਏਰੀਆ 'ਚ ਪੰਜ ਮੰਜ਼ਿਲਾ ਬਿਲਡਿੰਗ ਬਣੀ ਆ, ਜਿੰਨਾ ਕਰਕੇ 6 ਘਰ ਨੁਕਸਾਨੇ ਗਏ ਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ। ਉਹਨੂੰ ਤਿੰਨ ਵਾਰ ਸੀਲ ਕੀਤਾ ਗਿਆ ਵਾ ਤੇ ਹਰ ਵਾਰ ਉਹਦੀ ਸੀਲ ਤੋੜ ਕੇ ਉਹਦੇ ਕੰਮ ਜਾਰੀ ਆ। ਅੱਜ ਵੀ, ਅਜੇ ਤੱਕ ਉਹਦਾ ਕੰਮ ਜਾਰੀ ਆ ਜੀ। ਖੁੱਲ੍ਹੇਆਮ ਕੰਮ ਚੱਲਦਾ ਪਿਆ ਵਾ। ਤੇ ਜਿਹੜੀ ਬਿਲਡਿੰਗ ਇਹ ਇੱਕ ਮੰਜ਼ਿਲਾ ਵੀ ਨਹੀਂ ਹੈਗੀ, ਗਰਾਊਂਡ ਫਲੋਰ ਹੈਗਾ ਵਾ, ਜਿੱਥੇ ਕੋਈ ਕੰਮ ਧੰਮ ਨਹੀਂ ਜਿੱਥੇ ਚੱਲਣ ਡਿਆ, ਸਿਰਫ ਇੱਕ ਆਫਿਸ ਹੈਗਾ ਵਾ, ਉਹਨੂੰ ਆ ਕੇ ਰਾਤ ਢਾਹ ਜਾਂਦੇ ਆ 4 ਵਜੇ, 5 ਵਜੇ। ਤੇ ਇਹ ਕਿੱਥੇ ਦੀ ਨਾਇਨਸਾਫੀ ਹੈ? ਸਾਡੇ ਘਰ ਟੁੱਟ ਗਏ, ਉਹਦਾ ਕੋਈ ਜ਼ਿੰਮੇਵਾਰ ਨਹੀਂ ਆ।
ਰਾਤੀ 12
ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਬਿਲਡਿੰਗ ਬਣਨ ਡਈ ਆ, ਸਾਡਾ ਸੁੱਖ ਸ਼ਾਂਤੀ ਸਾਰਾ ਖੋਹ ਲਿਆ ਵਾ। ਸਾਡੇ ਘਰ ਟੁੱਟ ਗਏ ਆ, ਨਵੇਂ ਬਣਾਏ ਘਰ।
ਕੌਣ ਆਇਆ ਸੀ ਤੋੜਨ ਵਾਸਤੇ?
ਇਹਦੀ ਐਮਟੀਪੀ ਡਿਪਾਰਟਮੈਂਟ ਆਇਆ ਸੀਗਾ ਜੀ ਕਾਰਪੋਰੇਸ਼ਨ ਤੋਂ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਆ, ਜਿਹੜੇ ਆਹ ਘਰ ਟੁੱਟੇ ਆ, ਇਹਨਾਂ ਦੀ ਪੰਜ ਮੰਜ਼ਿਲਾ ਬਿਲਡਿੰਗ ਵੀ ਢਾਈ ਜਾਵੇ।
ਹਾਂਜੀ, ਬਿਲਕੁਲ।
ਇਹ ਉਹਨਾਂ ਦੀ ਪੰਜ ਮੰਜ਼ਿਲਾ ਬਿਲਡਿੰਗ ਢਾਈ ਜਾਵੇ ਪਹਿਲਾਂ। ਇੱਧਰ ਕਿਸ ਬੇਸ ਤੇ ਆਏ ਆ? ਕੀ ਨੋਟਿਸ ਹੈਗਾ ਵਾ? ਕੀ ਕਾਰਵਾਈ ਹੈ ਇਹਦੀ? ਕਿਹੜੇ ਕਾਗਜ਼ ਆ? ਸਾਰੇ ਕਾਗਜ਼ ਸਾਡੇ ਕੋਲ ਹੈਗੇ ਇਹਨਾਂ ਦੇ, ਇੱਕ ਇੱਕ ਕਾਗਜ਼ ਮੌਜੂਦ ਹੈਗਾ ਵਾ।
ਐਨਓਸੀ ਨਹੀਂ ਹੈਗੀ ਇਹਨਾਂ ਕੋਲ ਕੋਈ ਆਪਣਾ।
ਸ਼ੈਲਿੰਦਰ ਸਿੰਘ ਸ਼ੈਲੀ।
ਬਿਨਾਂ ਨੋਟਿਸ ਤੋਂ ਹੀ ਤੋੜੀ ਗਈ ਹੈ?
ਹਾਂਜੀ,
ਹਾਂਜੀ, ਬਿਨਾਂ ਨੋਟਿਸ ਤੋਂ, ਬਿਨਾਂ ਇਨਫੋਰਮੇਸ਼ਨ ਤੋਂ।
ਜਿਹੜੀ ਸ਼ੈਲਿੰਦਰ ਸਿੰਘ ਸ਼ੈਲੀ ਦੀ ਬਿਲਡਿੰਗ ਆ, ਨਾ ਹੋਰ ਕੋਈ ਐਨਓਸੀ ਆ, ਨਾ ਸੀਐਲਯੂ ਆ, ਨਾ ਐਨਓਸੀ ਆ, ਕੋਈ ਚੀਜ਼ ਨਹੀਂ ਹੈਗੀ।
ਅਸੀਂ RTI ਦਾ ਨਹੀਂ ਆ।
ਨਕਸ਼ਾ ਵੀ ਨਹੀਂ ਹੈਗਾ, ਕੋਈ ਨਕਸ਼ਾ ਕੋਈ ਨਹੀਂ। ਸਾਡੇ ਕੋਲ ਸਾਰੇ ਕਾਗਜ਼ ਹੈਗੇ, ਅਸੀਂ ਕਾਰਪੋਰੇਸ਼ਨ ਦਿੱਤੇ ਆ। ਆਪਾਂ ਹਾਈ ਕੋਰਟ ਦੇ ਵਿੱਚ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਜੀ, ਬਿਲਕੁਲ।
ਇੱਕ ਵੀ ਕਾਗਜ਼ ਨਹੀਂ
ਹਾਂਜੀ ਹਾਂਜੀ ਸਰ, ਕੀ ਮਾਮਲਾ, ਕਿੱਥੋਂ ਦਾ ਮਾਮਲਾ ਹੈਗਾ ਸਰ, ਜਿਹੜੀ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਤੇ?
ਇਹ ਜੀ ਘਿਓ ਮੰਡੀ ਚੌਂਕ ਵਿਖੇ ਇੱਕ ਨਜਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ, ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਉਹ ਖੜੇ ਸੀ, ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਂਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਹੈ ਉੱਥੇ ਖੋਹ ਲਿਆ ਤੇ ਮੇਰੇ ਨਾਲ ਮਿਸਬਿਹੇਵ ਕੀਤਾ ਆ। ਤੇ ਜੋ ਵੀ ਇਹ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਹਾਂ ਕਿ ਇੱਥੇ ਕੀ ਹੋਇਆ ਤੇ ਕੀ ਉਹਦੇ ਕਾਰਨ ਸੀ, ਸਾਰਾ ਕੁਝ ਬਰੀਕੀ ਨਾਲ ਇਹਦੀ ਜਾਂਚ ਕਰਾਂਗੇ ਜੀ।
ਪਰ ਇਹ ਟਰਾਂਸਪੋਰਟ ਵਾਲੇ ਉਹ ਕਹਿੰਦੇ ਕਿ ਸਾਡੇ ਦੁਕਾਨ ਦੀ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ, ਅਸੀਂ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੰਗਾਮਾ ਕੀਤਾ ਗਿਆ।
ਬਿਲਕੁਲ ਜੀ, ਜੋ ਵੀ ਆ ਦੋਨਾਂ ਪਾਰਟੀਆਂ ਕੋਲ ਕੰਪਲੇਂਟ ਲੈ ਕੇ ਉਹਦੀ ਬਰੀਕੀ ਨਾਲ ਜਾਂਚ ਕਰਾਂਗੇ, ਸਾਰੀ ਇਹਦੀ ਪੜਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਹੈ ਤੇ ਕੀ ਚੀਜ਼ ਜਿਹੜੀ ਹੈ ਗਲਤ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ।
ਸਰ, ਉਹਨਾਂ ਦਾ ਮੌਕੇ ਤੇ ਆ ਕੇ ਵੀਡੀਓ ਬਣਾਉਣਾ ਕੀ ਜਾਇਜ਼ ਸੀ?
ਦੇਖੋ ਜੀ, ਪਹਿਲਾਂ ਦੇਖਾਂਗੇ ਬਣਾ ਰਹੇ ਸੀ, ਨਹੀਂ ਬਣਾ ਰਹੇ ਸੀ, ਸਾਰੀ ਗੱਲ ਦੀ ਘੋਖ ਕਰਾਂਗੇ।